ਸਤਿ ਸ਼੍ਰੀ ਅਕਾਲ, D D S news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਿਊਜ਼ ਹੈਡਲਾਈਨਜ਼ ਦੇ ਨਾਲ ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਸਭ ਤੋਂ ਪਹਿਲਾਂ ਪੇਸ਼ ਹੈ ਅੱਜ ਦਾ ਵਿਚਾਰ। ਸੱਚਾਈ ਹੈ ਜ਼ਿੰਦਗੀ ਦੀ, ਤੀਹ ਲੱਖ ਦੀ ਗੱਡੀ 'ਚ ਘੁੰਮਣ ਵਾਲੇ ਤੀਹ ਰੁਪਏ ਦੇ ਘੜੇ ਵਿੱਚ ਕੀਰਤਪੁਰ ਸਾਹਿਬ ਪਹੁੰਚ ਜਾਂਦੇ ਨੇ। ਇਸ ਕਰਕੇ ਕਦੇ ਵੀ ਹੰਕਾਰ ਨਾ ਕਰੋ। ਆਓ ਵਧਦੇ ਹਾਂ ਹੈਡਲਾਈਨਜ਼ ਵੱਲ। ਭੇਦ ਭਰੇ ਹਾਲਾਤਾਂ 'ਚ ਬਲਾਚੌਰ ਭੱਦੀ ਰੋਡ ਸਥਿਤ ਲੱਕੜ ਮੰਡੀ ਵਿਖੇ ਖੜ੍ਹੀ ਕਾਰ ਦਾ ਸ਼ੀਸ਼ਾ ਤੋੜ ਕੇ ਛੇ ਲੱਖ ਰੁਪਏ ਬੈਗ ਸਮੇਤ ਹੋਏ ਚੋਰੀ। ਵਿਜੀਲੈਂਸ ਬਿਊਰੋ ਨੇ ਸੁਧਾਰ ਟਰੱਸਟ ਦੇ ਕਾਨੂੰਨ ਅਫਸਰ ਨੂੰ ਅੱਠ ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ 'ਚ ਕੀਤਾ ਗ੍ਰਿਫਤਾਰ। ਸ਼੍ਰੀ ਚੇਤਨ ਪ੍ਰਕਾਸ਼ ਧਾਲੀਵਾਲ, Member, Punjab State Food Commission ਨੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰਾਂ ਅਧੀਨ ਚੱਲ ਰਹੀਆਂ ਵੱਖ-ਵੱਖ ਸਕੀਮਾਂ ਦਾ ਕੀਤਾ ਨਿਰੀਖਣ। ਲਿਨਫੋਕਸ ਡਿਪੂ ਨੂੰ ਗੈਰ ਕਾਨੂੰਨੀ ਤੌਰ ਤੇ ਬੰਦ ਕਰਨ ਤੇ ਮਜ਼ਦੂਰ ਮਸਲੇ ਹੱਲ ਨਾ ਕਰਨ ਦੇ ਦੋਸ਼ੀ ਪ੍ਰਬੰਧਕਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਸ਼ਰਧਾਲੂਆਂ ਨੂੰ ਵੱਖ-ਵੱਖ ਤੀਰਥ ਅਸਥਾਨਾਂ ਦੇ ਕਰਵਾਏ ਜਾ ਰਹੇ ਹਨ ਮੁਫਤ ਦਰਸ਼ਨ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਹੰਗਾਮੀ ਮੀਟਿੰਗ ਬਲਾਕ ਦਫ਼ਤਰ ਵਿਖੇ ਹੋਈ। ਥਾਣਾ ਸੀ ਡਿਵੀਜ਼ਨ ਵੱਲੋਂ ਚੋਰੀ ਦੇ ਦੋ ਐਕਟਿਵਾ ਸਕੂਟਰੀਆਂ ਸਮੇਤ ਇੱਕ ਕਾਬੂ। ਵਾਟਰ ਸਪਲਾਈ ਅਤੇ ਸੀਵਰੇਜ ਦੇ ਪ੍ਰਬੰਧਾਂ ਨੂੰ ਲੈ ਕੇ ਵਫਦ ਅਧਿਕਾਰੀ ਨੂੰ ਮਿਲਿਆ। ਅਦਾਰਾ D D S news ਵੱਲੋਂ ਨਵ ਵਿਆਹੀ ਜੋੜੀ ਲਵਪ੍ਰੀਤ ਤੇ ਪ੍ਰਿਯੰਕਾ ਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਜ਼ਾ ਤੇ ਲੇਟੈਸਟ ਖਬਰਾਂ ਜਾਣਨ ਲਈ ਜੁੜੇ ਰਹੋ ਸਾਡੇ ਚੈਨਲ D D S news ਨਾਲ। ਧੰਨਵਾਦ।